ਬਹੁਤ ਹੀ ਧੰਨਵਾਦ ਕਰਦੇ ਹਾਂ ਸਾਰੇ ਹੀ ਪੰਜਾਬੀ ਵੀਰਾਂ ਦਾ ਜੋ ਦੇਸ਼ ਵਿਦੇਸ਼ ਵਿੱਚ ਰਹਿ ਰਹੇ ਹਨ। ਸੋ ਅਸੀਂ ਅੱਜ ਸਲਾਹ ਕੀਤੀ ਕਿ ਅੱਜ ਲੋਹੜੀ ਦਾ ਤਿਉਹਾਰ ਜਿਹੜਾ ਹੈ, ਉਹਦੀਆਂ ਵਧਾਈਆਂ ਸਮੁੱਚੇ ਪੰਜਾਬ ਵਾਸੀਆਂ ਨੂੰ ਦਿੱਤੀਆਂ ਜਾਣ, ਕਿਉਂਕਿ ਲੋਹੜੀ ਦਾ ਤਿਉਹਾਰ ਬਹੁਤ ਹੀ ਭਾਗਾਂ ਵਾਲਾ ਹੈ। ਹਰ ਸਾਲ ਸਾਲ ਦਾ ਪਹਿਲਾ ਤਿਉਹਾਰ ਜਿਹੜਾ ਹੁੰਦਾ ਹੈ, ਉਹ ਲੋਹੜੀ ਦਾ ਤਿਉਹਾਰ ਹੀ ਹੁੰਦਾ ਹੈ, ਕਿਉਂਕਿ ਲੋਹੜੀ ਦਾ ਤਿਉਹਾਰ ਸਾਡੇ ਖੂਨ ਵਿੱਚ ਰਚਿਆ ਹੋਇਆ ਹੈ। ਪੰਜਾਬ ਵਿੱਚ ਰਹਿੰਦੇ ਹੋਏ ਅਸੀਂ ਲੋਹੜੀ ਨਾ ਮਨਾਈਏ, ਇਹ ਕਦੇ ਹੋ ਨਹੀਂ ਸਕਦਾ। ਸੋ ਦੋਸਤੋ, ਸਾਰੇ ਹੀ ਪੰਜਾਬੀ ਭਰਾਵਾਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਮੈਂ ਤੇ ਮੇਰਾ ਭਰਾ ਰਵਨੀਤ ਸੰਧੂ, ਅਸੀਂ ਦੋਵੇਂ ਅੱਜ ਲੋਹੜੀ ਦੇ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਾਂਗੇ। ਸੋ ਵੀਰ ਜੀ, ਹੋਰ ਕੀ ਹਾਲ ਚਾਲ ਤੁਹਾਡਾ?
ਬਹੁਤ ਵਧੀਆ ਜੀ।
ਸੋ ਸਾਨੂੰ ਲੋਹੜੀ ਬਾਰੇ ਜਾਣਕਾਰੀ ਦਿਓ।
ਜੀ, ਦਾਸ ਰਵਨੀਤ ਸਿੰਘ ਪੱਟੀ, ਮਾਝੇ ਵਾਲੇ ਭਾਊ, ਜ਼ਿਲ੍ਹਾ ਤਰਨਤਾਰਨ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਵੀਰ ਜੀ ਤੁਹਾਨੂੰ ਰਾਣੇ ਵੀਰ ਨੇ ਦੱਸਿਆ ਵੀ ਜਿੱਦਾਂ ਮਾਘੀ ਦਾ ਮਤਲਬ ਇਤਿਹਾਸ, ਮਾਘੀ ਦਾ ਇਤਿਹਾਸ ਆਪਣਾ ਪੁਰਾਣਾ ਅਤੇ ਬੜਾ ਡੂੰਘਾ ਇਤਿਹਾਸ ਹੈ ਸਿੱਖ ਇਤਿਹਾਸ ਨਾਲ। ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਨੂੰ ਸੱਤ ਅੱਠ ਮਹੀਨੇ ਅਨੰਦਪੁਰ ਸਾਹਿਬ ਦਾ ਜਦੋਂ ਘੇਰਾ ਪਿਆ ਸੀ ਅਤੇ ਚਾਲੀ ਮੁਕਤੇ ਜੋ ਆਪਣੇ ਮਾਝੇ ਦੇ ਲਾਗੇ ਦੇ ਸੀ, ਉਹ ਬਾਬਾ ਜੀ ਨੂੰ ਮਤਲਬ ਆਂਦੇ ਹੁੰਦੇ ਸੀ ਵੀ ਆਂਦੇ ਸੀ ਵੀ ਇਹ ਭੁੱਖ ਤੋਂ ਜਿੱਦਾਂ ਆਪਣੇ ਉਹ ਖਾਣੇ ਪੈਂਦੇ ਸੀ ਆਪਾਂ ਨੂੰ ਪੱਤੇ ਪੱਤੇ ਖਾਣੇ ਪੈਂਦੇ ਸੀ, ਉਹ ਛੱਡ ਆਏ ਸੀ ਜੰਗ ਵਿੱਚ।
ਪੱਤੇ, ਹਾਂ।
ਜਦੋਂ ਬਾਬਾ ਜੀ ਮਾਲਵੇ ਤੋਂ ਹੁੰਦੇ ਹੁੰਦੇ ਇੱਧਰ ਆਪਣੇ ਮੁਕਤਸਰ ਸਾਹਿਬ, ਕਹਿੰਦੇ ਖਦਰਾਣੇ ਦੀ ਢਾਬ ਪੁਰਾਣਾ ਨਾਮ ਹੈ। ਉਦੋਂ ਜਦੋਂ ਇਹ ਚਾਲੀ ਸਿੰਘ ਮਿਲੇ ਸੀ ਉੱਥੇ, ਫਿਰ ਜਦੋਂ ਜਿੱਥੇ ਟੁੱਟੀ ਗੰਢ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ, ਜਿੱਥੇ ਮਾਘੀ ਦਾ ਮੇਲਾ ਮਨਾਇਆ ਜਾਂਦਾ, ਉੱਥੇ ਜਦੋਂ ਇਹ ਚਾਲੀ ਮੁਕਤੇ ਮਿਲੇ ਸੀ ਨਾ, ਉਦੋਂ ਬਾਬਾ ਜੀ ਨੇ ਮਹਾਂ ਸਿੰਘ ਨੂੰ ਆਪਣੀ ਗੋਦ ਵਿੱਚ ਲੈ ਕੇ ਜਦੋਂ ਬਦਾਵਾ ਪਾੜਿਆ ਸੀ, ਉਦੋਂ ਫਿਰ ਉਹ ਟੁੱਟੀ ਗੰਢ ਗੁਰਦੁਆਰੇ ਸਾਹਿਬ ਮੁਕਤਸਰ ਸਾਹਿਬ ਪੈ ਗਏ ਸੀ ਤੇ ਮੁਕਤਸਰ ਸਾਹਿਬ ਮੁਕਤੀ ਕਹਿੰਦੇ ਸੀ। ਉਹ ਮਾਘੀ ਦਾ ਇਤਿਹਾਸ ਆਪਣਾ ਪੁਰਾਣਾ ਸਿੱਖਾਂ ਦਾ ਇਤਿਹਾਸ ਹੈ ਅਤੇ ਬਾਕੀ ਦੱਸਣ।
ਹਾਂਜੀ ਵੀਰ ਜੀ, ਬਹੁਤ ਵਧੀਆ ਗੱਲ ਕਹੀ ਵੀਰ ਨੇ ਕਿ ਮਾਘੀ ਦਾ ਤਿਉਹਾਰ, ਲੋਹੜੀ ਦਾ ਤਿਉਹਾਰ ਇੱਕ ਇਤਿਹਾਸਕ ਤਿਉਹਾਰ ਹੈ। ਦੁੱਲੇ ਭੱਟੀ ਬਾਰੇ ਵੀ ਵੀਰ ਜੀ ਕੁਝ ਜਾਣਕਾਰੀ ਦਿਓ। ਦੁੱਲਾ ਭੱਟੀ ਜਿਹੜਾ ਮੁੱਖ ਹੀਰੋ ਹੋਇਆ ਹੈ ਲੋਹੜੀ ਦੇ ਤਿਉਹਾਰ ਦਾ।
ਹਾਂਜੀ, ਲੋਹੜੀ ਦੇ ਵਿੱਚ ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਲੋਹੜੀ ਆਉਂਦੀ ਆ, ਉਦੋਂ ਲੋਕ ਮੂੰਗਫਲੀ, ਰਿਉੜੀਆਂ ਅੱਗ ਨਾਲ ਮਨਾਉਂਦੇ। ਅੱਜ ਕੱਲ੍ਹ ਪਹਿਲਾਂ ਮੁੰਡਿਆਂ ਦੀ ਲੋਹੜੀ ਮਨਾਉਂਦੇ ਸੀ, ਹੁਣ ਕੁੜੀਆਂ ਦੀ ਵੀ ਲੋਹੜੀ ਮਨਾਉਣ ਲੱਗ ਪਏ। ਬੜੀ ਚੰਗੀ ਗੱਲ ਆ, ਆਪਣੇ ਪੰਜਾਬ 'ਚ ਮਾਝੇ ਮਾਲਵੇ ਦੁਆਬੇ 'ਚ ਹੁਣ ਕੁੜੀਆਂ ਦੀ ਲੋਹੜੀ ਮਨਾਉਂਦੇ ਹਨ। ਜਿੱਦਾਂ ਲੋ ਲੋਹੜੀ ਜਦੋਂ ਕੁੜੀਆਂ ਮੁੰਡੇ ਮੰਗਣ ਜਾਂਦੇ ਆ ਵੀ ਲੋਹੜੀ ਦੁੱਲੇ ਦੀ ਧੀ ਵਿਆਹੀ, ਦੁੱਲੇ ਨੂੰ ਸ਼ੱਕਰ ਪਾਈ, ਇੱਦਾਂ ਗਾਉਂਦੇ ਸੀ ਬੋਲੀਆਂ ਉਹਨਾਂ ਦੀਆਂ। ਇਹ ਦੁੱਲੇ ਭੱਟੀ ਦਾ ਬਹੁਤ ਤਕੜਾ ਇਤਿਹਾਸ ਹੈ। ਜਿੱਦਾਂ ਦੁੱਲੇ ਦੀ ਦੁੱਲੇ ਨੂੰ ਸ਼ੱਕਰ ਪਾਈ, ਦੁੱਲੇ ਦੀ ਭੱਟੀ ਦੀਆਂ ਬਹੁਤ ਆਪਣਾ ਬੋਲੀਆਂ ਤੁਹਾਨੂੰ ਪਤਾ ਹੀ ਹੈ, ਸਾਰੇ ਗਾਉਂਦੇ ਆ। ਅਤੇ ਇੱਦਾਂ 'ਚ ਆਪਣਾ ਦੂਜਾ ਸਾਗ, ਮੂੰਗਫਲੀ, ਰਿਉੜੀਆਂ, ਮੂਲੀਆਂ ਆਦਿ ਬਹੁਤ ਨਵੀਆਂ ਨਵੀਆਂ ਚੀਜ਼ਾਂ ਬਣਾਉਂਦੇ ਆ। ਪਰ ਆਪਾਂ ਨੂੰ ਜ਼ਿਆਦਾ ਲੋਹੜੀ 'ਤੇ ਪਤੰਗਾਂ ਵੀ ਲੋਕ ਉਡਾਉਂਦੇ ਨੇ, ਬੱਚੇ ਛੋਟੇ ਵੱਡੇ ਥੋੜ੍ਹਾ ਦੇਖ ਕੇ, ਕਿਉਂਕਿ ਅੱਜ ਕੱਲ੍ਹ ਵਹੀਕਲ ਜ਼ਿਆਦਾ ਹੋ ਦੁਰਘਟਨਾ ਦਾ ਚਾਂਸ ਜ਼ਿਆਦਾ ਹੁੰਦਾ।
ਹਾਂਜੀ
ਇਸ ਕਰਕੇ ਥੋੜ੍ਹਾ ਬਨੇਰੇ ਬਨੂਰੇ ਵੇਖ ਕੇ ਜੇ ਤਾਂ ਜਿੱਦਾਂ ਪਾਰਕਾਂ ਗਰਾਊਂਡਾਂ 'ਚ ਗੁੱਡੀਆਂ ਉਡਾਉਣੀਆਂ ਚਾਹੀਦੀਆਂ ਛੋਟੇ ਬੱਚਿਆਂ ਨੂੰ, ਕਿਉਂਕਿ ਅੱਜ ਕੱਲ੍ਹ ਗਰਦਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਜਿੱਦਾਂ ਤੁਸੀਂ ਵੇਖਦੇ ਜੋ ਐਕਸੀਡੈਂਟ ਹੋ ਰਹੇ ਨੇ ਵੀ ਗਰਦਨ ਡੋਰ ਕੱਟ ਗਈ, ਉਹਦੀ ਨਾਲੀ ਕੱਟੀ ਗਈ, ਉਹਦੇ ਸੱਟ ਲੱਗ ਗਈ ਆ। ਅੱਜ ਕੱਲ੍ਹ ਬਹੁਤ ਚਾਂਸ ਹੋ ਰਹੇ ਨੇ। ਇਸ ਕਰਕੇ ਥੋੜ੍ਹਾ ਧਿਆਨ ਨਾਲ ਜੇ ਪਤੰਗਾਂ ਉਡਾਉਣੀਆਂ ਵਾ, ਥੋੜ੍ਹਾ ਵੇਖ ਕੇ ਖੁੱਲ੍ਹੇ ਥਾਂ 'ਤੇ, ਜਿੱਦਾਂ ਮਤਲਬ ਬਾਉਂਡਰੀ ਕਵਰ ਹੋਈ ਹੋਵੇ, ਥੋੜ੍ਹਾ ਵੇਖ ਕੇ ਪਤੰਗਾਂ ਉਡਾਉਣੀਆਂ।
ਕਿਉਂਕਿ ਜਿਹੜੇ ਬੱਚੇ ਹਨ, ਇਹਨਾਂ ਨੂੰ ਖੁਸ਼ੀ ਆ ਵੀ ਅਸੀਂ ਪਤੰਗਾਂ ਉਡਾਈਏ, ਡੋਰ ਲਿਆਉਂਦੇ ਆ ਚਾਈਨਾ ਮੇਡ ਡੋਰ ਜਿਹੜੀ ਬਹੁਤ ਖਤਰਨਾਕ ਆ, ਕਿਉਂਕਿ ਪਹਿਲੋਂ ਜਿਹੜੀ ਡੋਰ ਬਣਦੀ ਹੁੰਦੀ ਸੀ ਮਾਝੇ ਦੀ ਬਣਦੀ ਹੁੰਦੀ, ਮਾਝਾ ਲਾ ਕੇ ਧਾਗੇ ਦੇ ਰੰਗ ਫੇਰਦੇ ਹੁੰਦੇ ਸੀ, ਉਹ ਡੋਰ ਜਿਹੜੀ ਸੀ ਉਹ ਖਤਰਨਾਕ ਨਹੀਂ, ਉਹਨਾਂ ਚਲੋ ਘੱਟ ਚਾਂਸ ਹੁੰਦੇ ਸੀ, ਪਰ ਆਹ ਜਿਹੜੀ ਡੋਰ ਹੈ ਚਾਈਨਾ ਡੋਰ, ਇਸ ਦੇ ਨਾਲ ਬਹੁਤ ਮੌਤਾਂ ਹੋਈਆਂ ਹਨ, ਕਿਉਂਕਿ ਇਹ ਬਿਜਲੀ ਦੇ ਉੱਤੇ ਡਿੱਗ ਪਏ ਤੇ ਤੁਰੰਤ ਕਰੰਟ ਇਹਦੇ ਵਿੱਚ ਆਉਂਦਾ ਹੈ ਅਤੇ ਉਸੇ ਵੇਲੇ ਬੱਚੇ ਦੀ ਜਾਨ ਜਾਂ ਬੱਚੇ ਦੀ ਮੌਤ ਹੋ ਜਾਂਦੀ। ਅਤੇ ਮੈਂ ਇੱਥੇ ਕਈਆਂ ਬੱਚਿਆਂ ਨੂੰ ਡੱਕਦਾ ਹੁੰਦਾ ਵੀ ਇਹ ਕੰਮ ਨਾ ਕਰੋ, ਕਿਉਂਕਿ ਤੁਸੀਂ ਇੱਕ ਰੁਪਈਏ ਦੀ ਗੁੱਡੀ ਪਿੱਛੇ ਆਪ ਦੀ ਕੀਮਤੀ ਜਾਨ ਗਵਾ ਲਓਗੇ। ਸੋ ਦੋਸਤੋ, ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਲੋਹੜੀ ਦਾ ਤਿਉਹਾਰ ਖੁਸ਼ੀਆਂ ਖੇੜਿਆਂ ਨਾਲ ਮਨਾਈਏ। ਰਾਤ ਨੂੰ ਜਿਹੜੀ ਭੁੱਗਾ ਬਾਲਦੇ ਹਨ, ਉਹਦੇ ਬਾਰੇ ਵੀ ਕੁਛ ਦੱਸੋ ਸਾਨੂੰ।
ਹਾਂਜੀ, ਰਾਤ ਨੂੰ ਜਿੱਦਾਂ ਭੁੱਗਾ ਬਾਲਦੇ ਆ, ਜਿੱਦਾਂ ਆਪਣੇ ਕੋਠਿਆਂ 'ਤੇ ਬਾਲਦੇ ਆ, ਕਿਸੇ ਦਾ ਪ੍ਰੋਗਰਾਮ ਜਿੱਦਾਂ ਵਿਆਹ ਸ਼ਾਦੀ ਦਾ, ਕੁੜੀ ਜਿਹਦੇ ਕਿਸੇ ਦੀ ਘਰੇ ਕੁੜੀ ਜਾਂ ਮੁੰਡਾ ਹੁੰਦਾ ਉਹਦੀ ਲੋਹੜੀ ਵੰਡਦੇ ਆ। ਅੱਜ ਕੱਲ੍ਹ ਤਾਂ ਕੁੜੀਆਂ ਦੀ ਬਹੁਤ ਲੋਹੜੀ ਵੰਡਦੇ, ਬੜੀ ਚੰਗੀ ਗੱਲ ਹੈ ਵੀ ਕੁੜੀਆਂ ਅੱਜ ਕੱਲ੍ਹ ਤਰੱਕੀਆਂ ਕਰ ਰਹੀਆਂ ਨੇ, ਪਾਇਲਟ ਬਣ ਰਹੀਆਂ, ਦੇਸ਼ ਦੇ ਖੇਡਾਂ 'ਚ ਇੱਕ ਨੰਬਰ 'ਤੇ ਆ ਰਹੇ ਨੇ। ਰਾਸ਼ਟਰਪਤੀ ਵੇਖੋ ਦਰੋਪਦੀ ਮੁਰਮੂ ਜਿਹੜੀ ਆਪਣੀ ਪ੍ਰੈਜ਼ੀਡੈਂਟ ਬਣੀ ਆ, ਵੇਖੋ ਕਿੱਥੇ ਕਿੱਥੋਂ ਤੱਕ ਕੁੜੀਆਂ ਵਿਕਾਸ ਕਰ ਰਹੀਆਂ ਨੇ।
ਹਾਂਜੀ
ਇਸ ਕਰਕੇ ਕੁੜੀਆਂ ਦੀ ਥਾਂ ਮੁੰਡਿਆਂ, ਮੁੰਡੇ ਕੁੜੀਆਂ ਲੋਹੜੀਆਂ ਵੰਡ ਰਹੇ ਨੇ, ਕਿਉਂਕਿ ਭੁੱਗਾ ਜਦੋਂ ਬਾਲਦੇ ਆ ਬੜੀ ਖੁਸ਼ੀ ਹੁੰਦੀ, ਜਦੋਂ ਸਾਰਾ ਪਰਿਵਾਰ ਇਕੱਠਾ ਬਹਿੰਦਾ ਵਾ, ਜਦੋਂ ਰਲ ਮਿਲ ਕੇ ਬਹਿੰਦੇ, ਗੱਲਾਂ ਬਾਤਾਂ ਕਰਦੇ ਨੇ। ਉਹਦੇ ਲੋਹੜੀ ਦੇ ਵਿੱਚ ਪਾਥੀਆਂ ਬਣਾ ਕੇ ਵਿੱਚ ਡੰਡੇ ਲੱਕੜ ਦੇ ਲਾ ਕੇ ਵਿੱਚ ਫੁੱਲੇ ਸੁੱਟਦੇ ਆ, ਰੋੜੀਆਂ ਪਾਉਂਦੇ ਆ, ਮੂੰਗਫਲੀ ਪਾਉਂਦੇ ਆ, ਬੜਾ ਚੰਗਾ ਲੱਗਦਾ ਜਦੋਂ ਸਾਰਾ ਪਰਿਵਾਰ ਇਕੱਠਾ ਬਹਿੰਦਾ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਘਰੇ ਤਿਉਹਾਰ।
ਹਾਂਜੀ ਸਾਡੇ ਜਿੰਨੇ ਭਰਾ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਵਿੱਚ ਰਹਿ ਰਹੇ ਹਨ, ਗੋਲਡੀ ਭੁੱਲਰ ਵੀਰ, ਸਰੂ ਵੀਰ, ਸੋਨੂ ਵੀਰ, ਮੋਨੀ ਵੀਰ, ਹੋਰ ਸਾਰਿਆਂ ਵੀਰਾਂ ਨੂੰ, ਭਰਾਵਾਂ ਨੂੰ, ਪੱਟੀ ਵਾਸੀਆਂ ਨੂੰ, ਪਿੰਡਾਂ 'ਚ ਰਹਿ ਰਹੇ, ਵਲਟੋਹੇ ਨਗਰ 'ਚ ਰਹਿ ਰਹੇ ਸਾਡੇ ਭਰਾ, ਮੱਖੀ ਕਲਾਂ ਪਿੰਡ ਵਿੱਚ, ਹੋਰ ਪਿੰਡਾਂ 'ਚ ਰਹਿ ਰਹੇ ਵੀਰਾਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਹੀ ਦਿੰਦੇ ਹਾਂ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਇਸ ਤਿਉਹਾਰ ਦੀ ਵੱਧ ਤੋਂ ਵੱਧ ਖੁਸ਼ੀ ਹੁੰਦੀ ਆ ਕਿ ਇਸ ਤਿਉਹਾਰ ਨੂੰ ਮਨਾਉਣਾ ਕਰੇਜਨੈਸ ਬਹੁਤ ਹੁੰਦੀ ਆ। ਅਤੇ ਸਮੇਂ ਨਾਲ ਮਹਿੰਗਾਈ ਦੇ ਕਾਰਨ ਵੀ ਜਿਹੜਾ ਉਤਸ਼ਾਹ ਘਟਿਆ ਹੈ ਲੋਕਾਂ ਦਾ, ਕਿਉਂਕਿ ਪੈਸਾ ਜਿਹੜਾ ਇਹ ਅੱਜ ਕੱਲ੍ਹ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਰਹੀ ਮਹਿੰਗਾਈ 'ਚ ਵੀ ਉਹ ਤਿਉਹਾਰ ਨੂੰ ਮਨਾ ਲਵੇ। ਚਲੋ ਆਪਾਂ ਇਹੋ ਸੁਨੇਹਾ ਦਿੰਦੇ ਹਾਂ ਵੀ ਆਪਾਂ ਸਾਰੇ ਰਲ ਮਿਲ ਕੇ ਇਹ ਤਿਉਹਾਰ ਮਨਾਈਏ, ਕਾਹਲੇ ਨਾ ਪਈਏ, ਖੁਸ਼ੀ ਦੇ ਖੇੜੇ ਨੂੰ ਆਨੰਦ ਵਜੋਂ ਮਾਣੀਏ। ਸੋ ਸਮੁੱਚੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਅਤੇ ਰਵਨੀਤ ਸੰਧੂ ਵੱਲੋਂ ਲੋਹੜੀ ਦੀ ਲੱਖ ਲੱਖ ਵਧਾਈ।
ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।